ਹਾਂ।
ਅੱਛਾ, ਇੱਕ ਗੱਲ ਹੋਰ ਆ ਬਾਈ ਜੀ, ਹੁਣ 2023 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਮੇਰੇ ਖਿਆਲ ਤੇ ਉਸ ਦੁੱਖ ਦੇ ਵਿੱਚੋਂ ਨਹੀਂ ਹਜੇ ਤਾਂ ਮਤਲਬ ਆਪਣੇ ਪਿੰਡ ਵਾਸੀ ਆ ਜਿਹੜੇ ਕਿਸਾਨ ਭਰਾ ਨਿਕਲੇ ਹੋਣੇ ਆ, ਤੇ ਇਹਨੇ 2025 ਚ ਉਹੀ ਰੂਪ ਫੇਰ ਧਾਰ ਲਿਆ।
2023 ਦੇ ਵਿੱਚ ਉੱਥੋਂ ਲੈ ਕੇ ਉੱਥੋਂ ਤੱਕ 60 ਕਿੱਲਿਆਂ 'ਚ ਬਰੇਤੀ ਸੀ। 60 ਕਿੱਲਿਆਂ ਦੇ ਵਿੱਚ ਹਰ ਇੱਕ ਬੰਦਾ ਕੋਈ ਸੌਖਾ ਨਹੀਂ ਸੀਗਾ। ਕੋਈ 2 ਕਿੱਲਿਆਂ ਵਾਲਾ ਸੀ, ਕੋਈ 3 ਕਿੱਲਿਆਂ ਵਾਲਾ ਸੀ, ਕੋਈ 4 ਕਿੱਲਿਆਂ ਵਾਲਾ ਸੀ, ਕੋਈ ਵਿੱਚ ਕਿੱਲੇ ਕਿੱਲੇ ਵਾਲੇ ਬੰਦੇ ਵੀ ਸੀ। ਹੁਣ ਆਪਾਂ ਨੂੰ ਵੀ ਪਤਾ ਵੀ ਕਿੱਲੇ ਵਾਲਾ ਬੰਦਾ ਉਹ ਕਿੱਲੇ ਦੇ ਉਹਦੇ ਸਿਰ ਤੇ ਆਪਦਾ ਘਰ ਚਲਾਊਗਾ ਜਾਂ ਬਰੇਤੀ ਚੱਕੂਗਾ? ਉਹ ਤਾਂ ਵਿਕ ਜਾਣੀ ਸੀ। ਉਹ ਚਲੋ ਸਮਾਜ ਸੇਵੀ ਲੱਖੇ ਵਰਗੇ ਬਾਈ ਵਰਗੇ ਆਏ ਤਾਂ ਬਰੇਤੀ ਨੇ ਚੱਕਿਆ ਜਾਣਾ ਸੀ। ਤਾਂ ਆਹ ਤੁਹਾਡੇ ਸਾਹਮਣੇ ਹੁਣ ਦੇਖੋ ਕਿੱਡੀ ਡਿੱਗ ਡਿੱਗੀ ਹੈ।
ਹਾਂ, ਡਿੱਗੀ ਆ, ਉੱਥੋਂ ਡਿੱਗੀ ਆ।
ਉਹ ਡਿੱਗੀ ਹੈ। ਇਹਨੂੰ ਖਾਰ ਖਾਰ ਕੇ ਉਹਨੂੰ ਉਹ ਲੈ ਕੇ ਜਾ ਰਿਹਾ ਹੈਗਾ। ਤੇ ਹੁਣ ਆਹ ਸਾਰੇ ਚ ਬਰੇਤੀ ਸੀਗੀ, ਤੇ ਹੁਣ ਜੇ ਪਰਸੋਂ ਇਹ ਨਾ ਵੱਜਦੀ, ਨਾ ਇੱਥੇ ਉਹ ਆਉਂਦੇ ਚਲਾਉਂਦਾ ਹੀ ਕੰਮ, ਤਾਂ ਪਰਸੋਂ ਵੀ ਦੁਬਾਰੇ ਫਿਰ ਉਹੀ ਰੂਪ ਧਾਰ ਜਾਣਾ।
ਹੁਣ ਤੱਕ ਤਾਂ ਖਿੱਲਰ ਜਾਣਾ ਸੀ ਪਾਣੀ ਨੇ।
ਹੁਣ ਤੱਕ ਤਾਂ ਉਹ ਸੜਕ ਤੇ ਵਗ ਜਾਣਾ ਸੀ ਪਾਣੀ ਨੇ, ਉਹੀ ਕੁਝ ਫਿਰ ਹੋ ਜਾਣਾ ਸੀ 23 ਵਾਲਾ। 23 ਵਾਲੇ ਤਾਂ ਹਜੇ ਪਹਿਲਾਂ ਨਹੀਂ ਫਸਲਾਂ ਹੋਣ ਲੱਗੀਆਂ। ਤੁਹਾਡੇ ਸਾਹਮਣੇ ਇਹ ਨਾਲੀ ਦੇ ਬਾਹਰ ਨੇ, ਇੱਥੇ ਡਾਕਰ ਜ਼ਮੀਨਾਂ ਸੀਗੀਆਂ, ਐਡੇ ਐਡੀ ਤਗੜੀ ਫਸਲ ਤੁਹਾਡੇ ਸਾਹਮਣੇ ਹਜੇ ਦੇਖੋ ਵੀ ਕਿੰਨਾ ਝੋਨਾ, ਕਿੰਨੀ ਮਾਰ ਪਈ ਹੈ।
ਕਿੰਨੀ ਮਾਰ ਪਈ ਆ ਉਸ ਚੀਜ਼ ਦੀ।
ਉਹ ਬਰੇਤੀ ਵਾਲਾ ਜਗ੍ਹਾ ਰਲਦੀ ਨਹੀਂ ਨਾਲ, ਜਿੰਨੇ ਚ ਬਰੇਤੀ ਪਈ ਸੀ ਨਾ, ਉਹ ਫਸਲ ਹੀ ਨਹੀਂ ਨਾਲ ਰਲਦੀ। ਉਹ ਹਜੇ ਵੀ ਨੁਕਸਾਨ ਹਜੇ ਉਹਦਾ ਤਾਂ ਉਹ ਹੋਈ ਜਾਂਦਾ ਹੈਗਾ। ਤੇ ਜੇ ਹੁਣ ਐਤਕੀ 2 ਸਾਲ, ਜੇ ਐਤਕੀ ਫੇਰ ਟੁੱਟ ਜਾਂਦੀ ਤਾਂ ਫੇਰ ਅਸੀਂ ਕਿੱਥੋਂ ਚੱਕਦੇ ਤੇ ਕੌਣ ਉਹ ਕਰਦਾ ਨਾ।
ਹਾਂ, ਨਾਲੇ 2 ਸਾਲ ਹੋ ਚੁੱਕੇ ਆ ਉਸ ਗੱਲ ਨੂੰ।